ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਦੋਸਤੋ, ਤੁਸੀਂ ਦੇਖ ਪਾ ਰਹੇ ਹੋ ਉਨਾਹਠ ਚੁਰਾਨਵੇਂ ਪੋਸਟਾਂ ਜਿਹੜੀਆਂ ਕਿ E T T cadre ਦੇ ਵਿੱਚ ਨਿਕਲੀਆਂ ਸੰਨ ਦੋ ਹਜ਼ਾਰ ਬਾਈ ਦੇ ਵਿੱਚ। ਤੇ ਇਸ ਦੇ ਵਿੱਚ ਬੜੇ ਲੰਬੇ ਚਿਰ ਤੋਂ ਜਿਹੜੀਆਂ ਉਡੀਕਾਂ ਸੀ ਸਟੂਡੈਂਟਸ ਵੱਲੋਂ ਚੱਲ ਰਹੀਆਂ ਸੀ ਕਿ ਸਿਲੈਕਸ਼ਨ ਲਿਸਟਾਂ ਜਿਹੜੀਆਂ ਉਹ ਅੱਜ ਆਉਣਗੀਆਂ, ਕੱਲ੍ਹ ਆਉਣਗੀਆਂ। ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹੀ ਗੱਲ ਚੱਲ ਰਹੀ ਸੀ ਕਿ ਲਿਸਟਾਂ ਕਦੋਂ ਆਉਣਗੀਆਂ। ਸੋ ਪਿਛਲੇ ਦਿਨੀ ਛਿਆਹਠ ਪੈਂਤੀ ਦੀ ਬਾਈ ਪੋਸਟਾਂ ਜਿਹੜੀਆਂ ਜੇਲ੍ਹ ਕੈਡਰ ਦੀਆਂ ਸੀ, ਉਸ ਦੀਆਂ ਜਿਹੜੀਆਂ ਲਿਸਟਾਂ ਕੱਢੀਆਂ ਗਈਆਂ। ਸੋ ਉਸ ਤੋਂ ਬਾਅਦ ਵੀ ਯੂਨੀਅਨ ਦਾ ਕੱਲ੍ਹ ਜਿਹੜਾ ਮੈਸੇਜ ਆਇਆ ਕਿ ਲਿਸਟਾਂ ਜਿਹੜੀਆਂ ਉਹ ਬਣ ਰਹੀਆਂ ਨੇ, ਲਿਸਟਾਂ ਆਉਣ ਵਾਲੀਆਂ ਨੇ। ਸੋ ਇੱਕ ਸਤੰਬਰ ਦੋ ਹਜ਼ਾਰ ਚੌਵੀ, ਯਾਨੀ ਕਿ ਅੱਜ ਦੇ ਦਿਨ ਜਿਹੜੀਆਂ E T T ਉਨਾਹਠ ਚੁਰਾਨਵੇਂ ਦੇ ਕੈਡਰ ਦੀਆਂ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟਾਂ ਜਿਹੜੀਆਂ ਉਹ ਆ ਚੁੱਕੀਆਂ। ਦੋਸਤੋ, ਦੇਖੋ ਕੀ ਹੁੰਦਾ ਕਿ ਕਈ ਵਾਰੀ ਅਸੀਂ ਹਊਆ ਬੜੀਆਂ ਚੀਜ਼ਾਂ ਦਾ ਬਣਾ ਕੇ ਬੈਠ ਜਾਂਦੇ ਹਾਂ। ਮੈਂ ਪਿਛਲੀ ਵੀਡੀਓ ਵੀ ਜਦੋਂ E T T ਉਨਾਹਠ ਚੁਰਾਨਵੇਂ ਦੀ ਲਿਸਟਾਂ ਬਾਰੇ ਪਾਈ ਸੀ, ਉਸ ਦੇ ਵਿੱਚ ਵੀ ਇਹੀ ਗੱਲ ਕੀਤੀ ਸੀ ਕਿ ਕੋਈ ਵੀ ਚੈਨਲ ਕਿਸੇ ਵੀ ਚੀਜ਼ ਬਾਰੇ ਜਿਹੜੀ ਗੱਲ ਕਰ ਰਿਹਾ ਹੈ, ਜੇ ਉਹ ਇਹ ਕਹਿ ਰਿਹਾ ਹੈ ਕਿ ਲਿਸਟਾਂ ਉਨਾਹਠ ਸੌ ਚੁਰਾਨਵੇਂ ਦੀਆਂ ਇਕੱਠੀਆਂ ਆ ਜਾਣਗੀਆਂ, ਕੰਬਾਈਨਡ ਆ ਜਾਣਗੀਆਂ, ਸੋ ਇਹ ਨਹੀਂ ਹੋ ਸਕਦਾ। ਇਹ ਬਾਈ ਰੂਲ ਨਹੀਂ ਹੁੰਦਾ। ਬਾਈ ਰੂਲ ਹਮੇਸ਼ਾ ਕੀ ਹੁੰਦਾ ਹੈ ਕਿ ਜਿੰਨੀਆਂ ਪੋਸਟਾਂ ਓਪਨ ਨੂੰ ਤੇ ਜਿੰਨੀਆਂ ਪੋਸਟਾਂ ਕਿਸੇ ਵੀ ਕੈਟਾਗਰੀ ਨੂੰ ਜਿਹੜੀਆਂ ਅਲੋਟ ਹੋਈਆਂ ਨੇ, ਪਹਿਲੀ ਲਿਸਟ ਹਮੇਸ਼ਾ ਉਹਨਾਂ ਦੀ ਹੁੰਦੀ ਹੈ। ਤੇ ਜਦੋਂ ਵੀ ਕੋਈ ਬੈਕਲੌਗ ਹੈ ਜਾਂ ਮੰਨ ਲਓ ਕਿਸੇ ਵੀ ਕੈਟਾਗਰੀ ਦੀ ਕੋਈ ਪੋਸਟਾਂ ਖਾਲੀ ਰਹਿ ਜਾਂਦੀਆਂ ਨੇ, ਸੋ ਉਸ ਨੂੰ ਦੂਸਰੀ ਲਿਸਟ ਦੇ ਵਿੱਚ ਅੱਗੇ ਭਰਿਆ ਜਾਂਦਾ ਹੈ। ਇਹ ਮੈਂ ਪਿਛਲੀ ਵੀਡੀਓ ਵਿੱਚ ਵੀ ਕਲੈਰੀਫਾਈ ਕੀਤਾ ਸੀ ਤੇ ਤੁਸੀਂ ਅੱਜ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟਾਂ ਵੀ ਦੇਖ ਰਹੇ ਹੋ। ਮੈਂ ਪਿਛਲੀ ਵੀਡੀਓ ਵਿੱਚ ਵੀ ਕਿਹਾ ਸੀ ਕਿ ਪਹਿਲਾਂ ਗਿਆਰਾਂ ਸੌ ਸੱਤਰ ਓਪਨ ਦੀ ਲਿਸਟ ਆਏਗੀ, ਉਸ ਤੋਂ ਬਾਅਦ ਤਿੰਨ ਤਿੰਨ ਸੌ, ਤਿੰਨ ਤਿੰਨ ਸੌ ਕਰਕੇ ਹਰੇਕ ਕੈਟਾਗਰੀ ਦੀ ਲਿਸਟਾਂ ਆਉਣਗੀਆਂ ਤੇ ਉਸ ਤੋਂ ਬਾਅਦ ਪਹਿਲੀ ਲਿਸਟ ਵਿੱਚ ਕਿਸੇ ਦਾ ਨੰਬਰ ਜਿਹੜਾ ਉਹ ਨਹੀਂ ਹੋਏਗਾ। ਤੁਸੀਂ ਪਿਛਲੀ ਵੀਡੀਓ ਨੂੰ ਜਾ ਕੇ ਦੇਖੋਗੇ, ਉੱਥੇ ਮੈਂ ਐਗਜ਼ੈਕਟ ਦੱਸਿਆ ਹੋਇਆ ਹੈ ਕਿ ਬੀ ਸੀ ਦੀ ਇੱਕ ਸੌ ਛੱਬੀ, ਇੱਕ ਸੌ ਅਠਾਈ ਤੱਕ ਹੀ ਜਿਹੜੀ ਲਿਸਟ ਆਏਗੀ, ਉਹੀ ਇੱਥੇ ਹੋਇਆ। ਜਿਹੜੀ ਕੈਟਾਗਰੀ ਦੀ ਜਿੰਨੀ ਲਿਸਟ ਤੱਕ ਦੀ ਗੱਲ ਕੀਤੀ ਗਈ ਸੀ, ਓਨੀ ਹੀ ਲਿਸਟਾਂ ਤੱਕ ਜਿਹੜੀਆਂ ਉਹ ਆਈਆਂ ਨੇ, ਕਿਉਂਕਿ ਪਹਿਲੀ ਲਿਸਟ ਵਿੱਚ ਕਦੇ ਵੀ ਕਦੇ ਵੀ ਜਿਹੜੀਆਂ ਵੀ ਕੈਟਾਗਰੀ ਦੀ ਪੋਸਟਾਂ ਖਾਲੀ ਰਹਿਣ ਵਾਲੀਆਂ ਹੁੰਦੀਆਂ ਨੇ ਜਾਂ ਬੈਕਲੋਗ ਹੈ, ਉਹਨੂੰ ਪਹਿਲੀ ਲਿਸਟ ਵਿੱਚ ਫਿਲ ਨਹੀਂ ਕੀਤਾ ਜਾਂਦਾ ਕਦੇ ਵੀ। ਸੋ ਪਹਿਲੀ ਲਿਸਟ ਜਿਹੜੀ ਹੈ, ਇਸ ਦੇ ਵਿੱਚ ਕੇਵਲ ਫਰੈਸ਼ ਪੋਸਟ, ਜਿੰਨੀਆਂ ਵੀ ਪੋਸਟਾਂ ਅਲੋਟ ਹੋਈਆਂ ਕਿਸੇ ਕੈਟਾਗਰੀ ਨੂੰ, ਓਨੀਆਂ ਹੀ ਭਰੀਆਂ ਜਾਂਦੀਆਂ ਨੇ। ਸੋ ਸੈਕੰਡ ਲਿਸਟ ਜਿਹੜੀ ਹੈ, ਉਸ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਕੀਤੀਆਂ ਜਾਣਗੀਆਂ, ਭਰੀਆਂ ਜਾਣਗੀਆਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਓ ਆਪਾਂ ਲਿਸਟ ਦੇਖਦੇ ਹਾਂ। ਦੇਖੋ, ਗਿਆਰਾਂ ਸੌ ਸੱਤਰ ਦੀ ਓਪਨ ਦੀ ਜਿਹੜੀ ਲਿਸਟ ਹੈ, ਉਹ ਤੁਹਾਡੇ ਸਾਹਮਣੇ ਹੈ। ਮੈਂ ਇੱਥੇ ਤੁਹਾਨੂੰ ਹੋਰ ਦੱਸ ਦਿੰਦਾ ਕਿ ਬੀ ਸੀ ਦੇ ਵਿੱਚ, ਐਸ ਸੀ ਦੇ ਵਿੱਚ ਅੱਗੇ ਹੋਰ ਕਿੱਥੋਂ ਤੱਕ ਨੰਬਰ ਜਾਣਗੇ। ਦੇਖੋ, ਗਿਆਰਾਂ ਸੌ ਸੱਤਰ ਪੋਸਟਾਂ ਅਲੋਟ ਹੋਈਆਂ ਸੀ ਜੀ ਓਪਨ ਦੇ ਵਿੱਚ, ਸੋ ਜਨਰਲ ਦੇ ਵਿੱਚ ਉਹ ਗਿਆਰਾਂ ਸੌ ਸੱਤਰ ਫਿਲ ਕੀਤੀਆਂ ਗਈਆਂ ਨੇ। ਈ ਡਬਲਿਊ ਐਸ ਕੈਟਾਗਰੀ ਦੇ ਵਿੱਚ ਤੁਸੀਂ ਦੇਖੋ, ਜਿਹੜੀ ਲਿਸਟ ਹੈ, ਇਹ ਤਿੰਨ ਸੌ ਬੰਦੇ ਦੀ ਲਿਸਟ ਜਿਹੜੀ ਉਹ ਆਈ ਹੈ ਜੀ। ਦੇਖੋ, ਤੁਹਾਡੇ ਸਾਹਮਣੇ ਹੈ, ਤਿੰਨ ਸੌ ਬੰਦੇ ਦੀ ਲਿਸਟ ਜਿਹੜੀ ਹੈ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਤਿੰਨ ਸੌ ਬੱਚਿਆਂ ਦੀ ਲਿਸਟ ਇੱਕ ਸੌ ਅਠਾਈ ਨੰਬਰ ਤੇ। ਇਸ ਤੋਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਈ ਡਬਲਿਊ ਐਸ ਦੀ ਲਿਸਟ ਹੋਰ ਵੀ ਨੀਚੇ ਜਾਏਗੀ ਹਜੇ।
B C ਦੇ ਵਿੱਚ ਤੁਸੀਂ ਦੇਖੋ, ਤਿੰਨ ਸੌ ਬੰਦੇ ਦਾ ਨਾਮ ਆਇਆ ਔਰ ਤਿੰਨ ਸੌ ਬੱਚੇ ਦੀ ਲਿਸਟ ਇੱਕ ਸੌ ਛੱਬੀ ਤੱਕ ਹੈ। ਤੁਹਾਨੂੰ ਦੱਸਿਆ ਸੀ ਕਿ ਸੰਨ ਉੱਨੀ ਸੌ ਅਠਾਨਵੇਂ ਤੋਂ ਦੋ ਹਜ਼ਾਰ ਤੱਕ ਇੱਕ ਸੌ ਛੱਬੀ ਤੱਕ B C ਦੀ ਲਿਸਟ ਪਹਿਲੀ ਆਏਗੀ ਤੇ ਦੂਸਰੀ ਲਿਸਟ ਇੱਕ ਸੌ ਵੀਹ ਤੋਂ ਇੱਕ ਸੌ ਵੀਹ ਦੇ ਵਿੱਚ ਸੰਨ ਦੋ ਹਜ਼ਾਰ ਦੋ ਹਜ਼ਾਰ ਦੋ ਤੱਕ ਜਾਂ ਇੱਕ ਸੌ ਅਠਾਰਾਂ ਦੇ ਉੱਪਰ ਸੰਨ ਉੱਨੀ ਸੌ ਨੱਬੇ ਤੱਕ ਦੀਆਂ ਜਿਹੜੀਆਂ ਲਿਸਟਾਂ ਉਹ ਆ ਸਕਦੀਆਂ ਦੂਜੀ ਲਿਸਟ ਦੇ ਵਿੱਚ। ਐਸ ਸੀ ਆਰ ਓ ਤੁਸੀਂ ਦੇਖੋਗੇ, ਇਹ ਵੀ ਤਿੰਨ ਸੌ ਲਿਸਟਾਂ ਜਿਹੜੀਆਂ ਨੇ, ਤਿੰਨ ਸੌ ਬੱਚੇ ਦਾ ਹੀ ਨਾਮ ਜਿਹੜਾ ਉਹ ਆਇਆ। ਹਾਲਾਂਕਿ ਤੁਸੀਂ ਇਹ ਦੇਖੋ, ਐਸ ਸੀ ਆਰ ਓ ਨੂੰ ਐਸ ਸੀ ਐਮ ਬੀ ਦੀਆਂ ਬਚਦੀਆਂ ਸੀਟਾਂ ਮਿਲਣੀਆਂ ਨੇ, ਕਿਉਂਕਿ ਐਸ ਸੀ ਐਮ ਬੀ ਦੀਆਂ ਚਾਰ ਸੌ ਦੇ ਕਰੀਬ ਹਜੇ ਬੈਕਲੋਗ ਹੈ, ਐਸ ਸੀ ਆਰ ਓ ਦਾ ਆਪਦਾ ਬੈਕਲੋਗ ਹੈ, ਪਰ ਹਜੇ ਤੱਕ ਕੋਈ ਵੀ ਬੈਕਲੋਗ ਦੀ ਲਿਸਟ ਜਿਹੜੀ ਉਹ ਨਹੀਂ ਆਈ। ਸੋ ਇਸ ਕਰਕੇ ਕਿਸੇ ਵੀ ਜਗ੍ਹਾ ਤੇ ਕਾਹਲੇ ਨਹੀਂ ਪੈਣਾ ਤੁਸੀਂ। ਤੁਸੀਂ S C M and B ਦੀ ਅਗਲੀ ਦੇਖੋ ਲਿਸਟ ਜਿਹੜੀ ਹੈ, ਸੋ ਉਸ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਜਿਹੜੀਆਂ ਤਿੰਨ ਸੌ ਸੀਟਾਂ ਨੇ ਉਹ ਫਿਲ ਕੀਤੀਆਂ ਗਈਆਂ ਨੇ। ਔਰ ਉਸ ਤੋਂ ਬਾਅਦ ਹੈਂਡੀਕੈਪਡ ਦੀ ਜਿਹੜੀ ਲਿਸਟ ਹੈ, ਹਜੇ ਇਸ ਦੇ ਵਿੱਚ ਕੋਈ ਵੀ ਐਕਸ ਸਰਵਿਸਮੈਨ, ਕੋਈ ਵੀ ਸਪੋਰਟਸਮੈਨ, ਕੋਈ ਵੀ ਪੋਸਟਾਂ ਇੱਦਾਂ ਦੀਆਂ ਨਹੀਂ ਆਈਆਂ। ਇਹ ਤੁਸੀਂ ਇੱਦਾਂ ਦੇਖੋ ਕਿ ਜਦੋਂ ਸੈਕੰਡ ਲਿਸਟ ਆਏਗੀ, ਉਸ ਦੇ ਵਿੱਚ ਉਹ ਐਕਸ ਸਰਵਿਸਮੈਨ ਦੀਆਂ ਬਚਦੀਆਂ ਪੋਸਟਾਂ ਨੇ, ਜਿੰਨੇ ਉਹਨਾਂ ਨੇ ਲੱਗਣਾ ਉਹ ਤੇ ਜਿਹੜੀਆਂ ਬਚਦੀਆਂ ਪੋਸਟਾਂ ਨੇ, ਉਹ ਸਾਰੀਆਂ ਨੂੰ ਕੰਬਾਈਨਡ ਕਰਕੇ, ਜੇ ਮੰਨ ਲਓ ਜਨਰਲ ਐਕਸ ਸਰਵਿਸਮੈਨ ਦੀਆਂ ਗਿਆਰਾਂ ਸੌ ਅਠਾਨਵੇਂ ਪੋਸਟਾਂ ਬੈਕਲੋਗ ਦੀਆਂ ਨੇ ਐਕਸ ਸਰਵਿਸਮੈਨ ਦੀਆਂ, ਤੇ ਐਕਸ ਸਰਵਿਸਮੈਨ ਜਿੰਨੇ ਵੀ ਹੋਏ ਤੇ ਪਲੱਸ ਉਹ ਬਾਕੀ ਸਾਰੇ ਬਚਦੇ ਬੱਚੇ ਉਹਦੇ ਵਿੱਚ ਲਾ ਦਿੱਤੇ ਜਾਣਗੇ। ਸੈਕੰਡ ਲਿਸਟ ਦੀ ਤੁਸੀਂ ਵੇਟ ਕਰੋ। ਸੈਕੰਡ ਲਿਸਟ ਦੇ ਵਿੱਚ ਜਨਰਲ ਜਿਹੜਾ ਇੱਕ ਸੌ ਬਾਈ, ਇੱਕ ਸੌ ਚੌਵੀ ਤੱਕ ਬੜੇ ਆਰਾਮ ਨਾਲ ਸੇਫ ਹੋਏਗਾ। ਇੱਕ ਸੌ ਛੱਬੀ, ਇੱਕ ਸੌ ਚੌਵੀ, ਇੱਕ ਸੌ ਬਾਈ ਜਨਰਲ ਪਰਵਾਹ ਨਾ ਕਰੇ। B C ਦੇ ਵਿੱਚ ਇੱਕ ਸੌ ਅਠਾਰਾਂ ਤੱਕ B C ਕੋਈ ਪਰਵਾਹ ਨਾ ਕਰੇ, ਲੱਗ ਜਾਣਗੇ ਬੱਚੇ। S C ਦੇ ਵਿੱਚ ਮੈਂ ਪਹਿਲਾਂ ਹੀ ਕਿਹਾ, ਇੱਕ ਸੌ ਚੌਦਾਂ, ਇੱਕ ਸੌ ਸੋਲਾਂ ਤੱਕ ਬੱਚੇ ਪਰਵਾਹ ਨਾ ਕਰਨ, S C M B ਸਾਰਾ ਲੱਗੇਗਾ। ਲਿਸਟਾਂ ਜਿਹੜੀਆਂ ਨੇ, ਪਿਛਲੀ ਵੀਡੀਓ ਨੂੰ ਮੈਂ ਤੁਹਾਨੂੰ ਕਹਿ ਰਿਹਾ ਕਿ ਪਿਛਲੀ ਵੀਡੀਓ ਤੁਸੀਂ ਦੇਖੋ, ਉਸ ਦੇ ਵਿੱਚ ਇੱਕ ਇੱਕ ਚੀਜ਼ ਬੜੀ ਡੈਪਥ ਨਾਲ ਦੱਸੀ ਗਈ ਹੈ ਕਿ ਪਹਿਲੀ ਲਿਸਟ ਵਿੱਚ ਕੀ ਹੋਏਗਾ, ਦੂਜੀ 'ਚ ਕੀ ਹੋਏਗਾ। ਤੁਸੀਂ ਮਿਲਾਓ ਕਿ ਪਹਿਲੀ ਲਿਸਟ ਦੇ ਵਿੱਚ ਜੋ ਉਸ ਵੀਡੀਓ 'ਚ ਦੱਸਿਆ ਗਿਆ, ਐਜ਼ it is ਉਵੇਂ ਹੋਇਆ ਜਾਂ ਨਹੀਂ ਹੋਇਆ। ਇੱਕ ਇੱਕ ਚੀਜ਼ ਬੜੀ ਸਟੀਕਤਾ ਦੇ ਨਾਲ ਤੁਹਾਨੂੰ ਪਿਛਲੀ ਵੀਡੀਓ ਵਿੱਚ ਦੱਸਿਆ ਗਿਆ। ਪਿਛਲੀ ਵੀਡੀਓ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਰਿਹਾ, ਜਾ ਕੇ ਪਿਛਲੀ ਵੀਡੀਓ ਨੂੰ ਦੇਖੋ, ਉੱਥੇ ਦੇਖੋ ਕਿ ਦੂਜੀ ਲਿਸਟ ਵਿੱਚ ਕੀ ਹੋਏਗਾ। ਉਮੀਦ ਕਰਦਾ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਏਗੀ। ਜੇ ਜਾਣਕਾਰੀ ਚੰਗੀ ਲੱਗੀ ਹੈ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਲੋਕਾਂ ਦੇ ਨਾਲ। ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮੈਂ ਪਿਛਲੀ ਵੀਡੀਓ ਦਾ ਲਿੰਕ ਦੇ ਰਿਹਾ, ਜਿਸ ਵਿੱਚ ਤੁਸੀਂ ਦੇਖੋ ਕਿ ਸੈਕੰਡ ਲਿਸਟ ਦੇ ਵਿੱਚ ਨੰਬਰ ਹੋਰ ਕਿੰਨੇ ਡਾਊਨ ਆ ਸਕਦੇ ਨੇ। ਧੰਨਵਾਦ, thank you very much.